ਅਸੀਂ ਕੈਂਡਲ ਮਾਰਚ ਕਰ ਰਹੇ ਹਾਂ, ਜਿਵੇਂ ਕਿ ਮੌਕੇ ਦੀਆਂ ਸਰਕਾਰਾਂ ਨੇ ਜਿਹੜਾ ਕਿਸਾਨਾਂ ਨਾਲ ਗੁੰਡਾਗਰਦੀ ਕੀਤੀ ਆ, ਕਿਸਾਨਾਂ ਨੇ ਧੱਕਾ ਕੀਤਾ। ਜਿੱਥੇ ਸਾਡਾ ਸ਼ੁਭਕਰਨ ਸਿੰਘ, ਸਾਡਾ ਬੇਟਾ ਇੱਕੀ ਸਾਲ ਦਾ, ਸਰਕਾਰ ਨੇ ਸ਼ਹੀਦ ਕੀਤਾ ਗਿਆ, ਇਸ ਦੇ ਮੱਦੇ ਨਜ਼ਰ ਰੱਖਦਿਆਂ ਹੋਇਆਂ ਔਰ ਕੇਂਦਰ ਦੀ ਇਹ ਜਿਹੜੀ ਪਹਿਲ ਕਦਮੀ ਆ ਕਿਸਾਨਾਂ ਤੇ, ਇਹ ਮੈਂ ਸਮਝਦਾ ਵੀ ਜਨਰਲ ਡਾਇਰ ਵਾਲਾ ਜਿਹੜਾ ਇਹ ਐਲਾਨ ਕੀਤਾ ਇਹਨਾਂ ਨੇ, ਘਾਟਾ ਜਿਹੜਾ ਸਾਡੇ ਕਿਸਾਨਾਂ ਨੂੰ ਬਹੁਤ ਵੱਡਾ ਘਾਟਾ ਪਿਆ, ਜਿੱਥੇ ਇਹਨਾਂ ਨੇ ਜਿਹੜੇ ਬਾਰਡਰ ਆ ਇਹ ਸੀਲ ਕਰਕੇ ਇੱਕ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਜਿੰਨੀ ਦੇਰ ਤੱਕ ਸਾਡੀ ਕਿਸਾਨੀ ਆ, ਉਹ ਸਾਡੇ ਸ਼ਹੀਦਾਂ ਦੇ ਨਾਂ ਤੇ ਮੇਲੇ ਵੀ ਲੱਗਣਗੇ ਔਰ ਇਹਨਾਂ ਸਰਕਾਰਾਂ ਦੀ ਹਰ ਸਾਲ ਬਦਨਾਮੀ ਹੋਇਆ ਕਰੂਗੀ।
ਸਾਨੂੰ ਇਹੋ ਜਿਹੇ ਬਾਈ ਸਾਲੇ ਨੌਜਵਾਨ ਅਸੀਂ ਦਿੱਲੀ ਮੋਰਚੇ 'ਚ ਵੀ ਗਮਾਏ, ਅਸੀਂ ਦਿੱਲੀ ਮੋਰਚੇ 'ਚ ਗਮਾਏ, ਪਰ ਆ ਜਿਹੜੀ ਸਰਕਾਰ ਸਾਡੇ ਪੰਜ ਸੱਤ ਦਿਨ ਜਿਹੜੀ ਦੇ ਰਹਿੰਦੇ ਨੇ ਕੇਂਦਰ ਸਰਕਾਰ ਦੇ, ਮੰਗਾਂ ਸਾਡੀਆਂ ਮੰਨੀਆਂ ਹੋਈਆਂ ਨੇ, ਪਰ ਲਾਗੂ ਕਰਨ ਦੀ ਬਜਾਏ ਪੰਜਾਬ ਦੇ ਕਿਸਾਨਾਂ ਨੂੰ ਐ ਪ੍ਰਚਾਰਿਆ ਜਾ ਰਿਹਾ ਹੈ ਕਿ ਜੀ ਇਹ ਕਿਸੇ ਹੋਰ ਦੇਸ਼ ਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂ ਵਾਲਾ। ਸ਼ੁਭਕਰਨ ਦੀ ਮੌਤ ਤੋਂ ਬਾਅਦ ਸੰਗਤਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ, ਜਿਸ ਦੇ ਵਿਰੋਧ ਦੇ ਵਿੱਚ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ। ਸਾਡੇ ਨਾਲ ਖੋਸਾ ਸਾਹਿਬ ਜੁੜੇ ਹੋਏ ਨੇ। ਖੋਸਾ ਸਾਹਿਬ, ਅੱਜ ਕੈਂਡਲ ਮਾਰਚ ਕਰ ਰਹੇ ਹੋ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ, ਜਿਵੇਂ ਕਿ ਮੌਕੇ ਦੀਆਂ ਸਰਕਾਰਾਂ ਨੇ ਜਿਹੜਾ ਕਿਸਾਨਾਂ ਨਾਲ ਗੁੰਡਾਗਰਦੀ ਕੀਤੀ ਆ, ਕਿਸਾਨਾਂ ਨੇ ਧੱਕਾ ਕੀਤਾ ਔਰ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ। ਇਸ ਕਰਕੇ ਜਿੱਥੇ ਸਾਡਾ ਸ਼ੁਭਕਰਨ ਸਿੰਘ, ਸਾਡਾ ਬੇਟਾ ਇੱਕੀ ਸਾਲ ਦਾ, ਸਰਕਾਰ ਨੇ ਸ਼ਹੀਦ ਕੀਤਾ ਗਿਆ, ਇਸ ਦੇ ਮੱਦੇ ਨਜ਼ਰ ਰੱਖਦਿਆਂ ਹੋਇਆਂ ਔਰ ਕੇਂਦਰ ਦੀ ਇਹ ਜਿਹੜੀ ਪਹਿਲ ਕਦਮੀ ਆ ਕਿਸਾਨਾਂ ਤੇ, ਇਹ ਮੈਂ ਸਮਝਦਾ ਵੀ ਜਨਰਲ ਡਾਇਰ ਵਾਲਾ ਜਿਹੜਾ ਇਹ ਐਲਾਨ ਕੀਤਾ ਇਹਨਾਂ ਨੇ, ਜਿਹੜਾ ਉੱਨੀ ਸੌ ਸੰਤਾਲੀ ਆ, ਸਾਨੂੰ ਉਹ ਯਾਦ ਦਵਾਈ ਆ ਡਾਇਰ ਵਾਲੀ
ਅਹ ਖੋਸਾ ਸਾਹਿਬ,
ਕਰਕੇ ਸਾਡੇ ਕਿਸਾਨ ਸ਼ਹੀਦ ਕੀਤੇ ਗਏ ਨੇ।
ਖੋਸਾ ਸਾਹਿਬ, ਇੱਕ ਪਾਸੇ ਬੀਜੇਪੀ ਕਿਸਾਨਾਂ ਦਾ ਹਿਤੈਸ਼ੀ ਹੋਣ ਦਾ ਦਾਅਵਾ ਕਰਦੇ ਆ, ਦੂਜੇ ਪਾਸੇ ਜ਼ੁਲਮ ਕਰ ਰਹੀ ਆ।
ਦੇਖੋ, ਇਹਨੂੰ ਜਿਹੜਾ ਘਾਟਾ ਜਿਹੜਾ ਸਾਡੇ ਕਿਸਾਨਾਂ ਨੂੰ ਬਹੁਤ ਵੱਡਾ ਘਾਟਾ ਪਿਆ, ਜਿੱਥੇ ਇਹਨਾਂ ਨੇ ਜਿਹੜੇ ਬਾਰਡਰ ਆ ਇਹ ਸੀਲ ਕਰਕੇ ਇੱਕ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ, ਨਾ ਕਿ ਕਿਸਾਨਾਂ ਦੇ ਹੱਕ ਵਿੱਚ ਫਤਵਾ।
ਇਸ ਕਰਕੇ ਅਸੀਂ ਇਸ ਮੰਚ ਤੋਂ ਸਰਕਾਰ ਦੀ ਨਿਖੇਧੀ ਕਰਦੇ ਹਾਂ ਵੀ ਜਿੰਨੇ ਸਾਡੇ ਕਿਸਾਨ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਅਰਪਣ ਕਰਦੇ ਹਾਂ ਕੈਂਡਲ ਮਾਰਚ ਰਾਹੀਂ। ਉਹ ਜਿਹੜੇ ਸਾਡੇ ਸ਼ਹੀਦ ਨੇ, ਸਾਡੀ ਕੌਮ ਦੇ ਸਰਮਾਇਆ ਨੇ, ਔਰ ਉਹ ਜਿੰਨੀ ਦੇਰ ਤੱਕ ਸਾਡੀ ਕਿਸਾਨੀ ਆ, ਉਹ ਸਾਡੇ ਸ਼ਹੀਦਾਂ ਦੇ ਨਾਂ ਤੇ ਮੇਲੇ ਵੀ ਲੱਗਣਗੇ ਔਰ ਇਹਨਾਂ ਸਰਕਾਰਾਂ ਦੀ ਹਰ ਸਾਲ ਬਦਨਾਮੀ ਹੋਇਆ ਕਰੂਗੀ ਸਾਡੇ ਸ਼ਹੀਦਾਂ ਦੇ ਨਾਂ ਤੇ।
ਸਾਡੇ ਇਹ ਸਨ ਖੋਸਾ ਸਾਹਿਬ, ਸਾਡੇ ਨਾਲ ਕੋਰੜਾ ਸਾਹਿਬ ਵੀ ਜੁੜੇ ਹੋਏ ਨੇ ਜਿਹੜੇ ਇਸ ਮਾਰਚ ਦੀ ਅਗਵਾਈ ਕਰ ਰਹੇ ਨੇ। ਪੁੱਛ ਲੈਂਦੇ ਆ ਕੋਰੜਾ ਸਾਹਿਬ। ਕੋਰੜਾ ਸਾਹਿਬ, ਅੱਜ ਰੋਸ ਮਾਰਚ ਕਰ ਰਹੇ ਹੋ ਸ਼ਹੀਦ ਦੇ ਨੂੰ ਸਮਰਪਿਤ।
ਵੇਖੋ, ਜਿਹੜਾ ਸ਼ੁਭਕਰਨ ਹੈ, ਸ਼ੁਭਕਰਨ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਅਸੀਂ ਅੱਜ ਕੈਂਡਲ ਮਾਰਚ ਕੱਢ ਰਹੇ ਹਾਂ। ਕੈਂਡਲ ਮਾਰਚ ਪਤਾ ਸਾਨੂੰ ਕਿਉਂ ਕੱਢਣਾ ਪਿਆ ਕਿ ਅਸੀਂ ਆਪਦੀ ਆਪਦੀ ਜ਼ਮੀਨ ਜ਼ਮੀਨ ਬਚਾਉਣ ਦੀ ਖਾਤਰ ਲੜ ਰਹੇ ਹਾਂ, ਆਪਦੀਆਂ ਮੰਗਾਂ ਲਾਗੂ ਕਰਵਾਉਣ ਲਈ ਲੜ ਰਹੇ ਹਾਂ। ਸਾਨੂੰ ਇਹੋ ਜਿਹੇ ਬਾਈ ਸਾਲੇ ਨੌਜਵਾਨ ਅਸੀਂ ਦਿੱਲੀ ਮੋਰਚੇ 'ਚ ਵੀ ਗਮਾਏ, ਅਸੀਂ ਦਿੱਲੀ ਮੋਰਚੇ 'ਚ ਗਮਾਏ, ਪਰ ਆ ਜਿਹੜੀ ਸਰਕਾਰ ਸਾਡੇ ਪੰਜ ਸੱਤ ਦਿਨ ਜਿਹੜੀ ਦੇ ਰਹਿੰਦੇ ਨੇ ਕੇਂਦਰ ਸਰਕਾਰ ਦੇ, ਮੰਗਾਂ ਸਾਡੀਆਂ ਮੰਨੀਆਂ ਹੋਈਆਂ ਨੇ, ਪਰ ਲਾਗੂ ਕਰਨ ਦੀ ਬਜਾਏ ਪੰਜਾਬ ਦੇ ਕਿਸਾਨਾਂ ਨੂੰ ਐ ਪ੍ਰਚਾਰਿਆ ਜਾ ਰਿਹਾ ਹੈ ਕਿ ਜੀ ਇਹ ਕਿਸੇ ਹੋਰ ਦੇਸ਼ ਦੇ ਨੇ, ਇਹ ਹੋਰ ਵਿਚਾਰਧਾਰਾ ਦੇ ਨੇ। ਤਾਂ ਅੱਜ ਲੋੜ ਅਸੀਂ ਉਹੀ ਕਿਸਾਨ ਆ।
ਅੱਜ ਸ਼ੁਭਦੀਪ ਦੇ ਪਰਿਵਾਰ ਦੇ ਜੀ ਵੀ ਪਹੁੰਚੇ ਨੇ।
ਆ ਉਹ ਥੋੜੇ ਅਸੀਂ ਉਹਨਾਂ ਨੂੰ ਕਿਹਾ ਵੀ ਐਡੇ ਲੰਮੀ ਵਾਟ ਜ਼ਿਆਦਾ ਹੈ, ਉਹ ਆਪਣੇ ਅਗਲੇ ਜਿਹੜਾ ਪੰਪ ਆਊਗਾ ਉਥੋਂ ਪਰਿਵਾਰ ਆਪਣੇ ਨਾਲ ਸ਼ਾਮਲ ਹੋਊ।
ਆਪਣੇ ਕਿਉਂਕਿ ਸਾਥ ਰੋਜ਼ ਰੋਜ਼ ਮਿਲ ਰਿਹਾ ਲੋਕਾਂ ਦਾ। ਅੱਜ ਜਗਤਾਰ ਸਿੰਘ, ਭਾਈ ਜਗਤਾਰ ਸਿੰਘ ਹਵਾਰਾ ਦੇ ਡੈਡੀ ਵੀ ਸਪੈਸ਼ਲ ਤੌਰ ਤੇ ਪਹੁੰਚੇ ਨੇ, ਕਹਿੰਦੇ ਹਵਾਰਾ ਸਾਹਿਬ ਨੇ ਭੇਜਿਆ ਸਾਨੂੰ।
ਚਲੋ ਧੰਨਵਾਦ ਜਿਹੜੇ ਵੀ ਲੋਕ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਕਿਸਾਨ ਮੋਰਚੇ ਦੀਆਂ ਮੰਗਾਂ ਮਨਾਉਣ ਦੇ ਵਿੱਚ ਸ਼ਾਮਲ ਹੁੰਦੇ ਨੇ, ਤਾਂ ਉਹ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੇ ਇਹੋ ਜਿਹੇ ਮੌਕੇ ਹਾਅ ਦਾ ਨਾਰਾ ਮਾਰਿਆ। ਸਤਿਕਾਰਯੋਗ ਨੇ ਸਾਡੇ,
ਬਹੁਤ ਹੀ ਸਤਿਕਾਰਯੋਗ ਨੇ ਜਿਹੜੇ ਸਾਡੇ ਸੰਘਰਸ਼ ਦੇ ਵਿੱਚ ਸੰਘਰਸ਼ ਵਿੱਚ ਸ਼ਾਮਲ ਹੋਣ ਆਏ ਨੇ। ਅਸੀਂ ਉਹਨਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਅਤੇ ਹਵਾਰਾ ਸਾਹਿਬ ਦੇ ਪਰਿਵਾਰ ਵੱਲੋਂ ਵੀ ਵਿਸ਼ੇਸ਼ ਵਿਸ਼ੇਸ਼ ਸੰਦੇਸ਼ ਦਿੱਤਾ ਗਿਆ ਜਗਤਾਰ ਸਿੰਘ ਹਵਾਰਾ ਵੱਲੋਂ ਕਿ ਇਸ ਸੰਘਰਸ਼ ਦੇ ਵਿੱਚ ਪਹੁੰਚ ਕੇ ਕਿਸਾਨੀ ਸੰਘਰਸ਼ਾਂ ਸੰਘਰਸ਼ਾਂ ਦੀ ਕਿਸਾਨੀ ਮੰਗਾਂ ਦੀ ਹਮਾਇਤ ਕਰਨ। ਕੈਮਰਾਮੈਨ ਕੰਬੋਜ ਸਤਨਾਮ ਕੰਬੋਜ ਨਾਲ ਇਕਬਾਲ ਸਿੰਘ ਫੱਗੂਵਾਲਾ, ਖਨੌਰੀ ਬਾਰਡਰ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।